ਗੁਰਦੀਪ ਸਿੰਘ ਜੀ।
ਗੁਰਦੀਪ ਵੀਰੇ, ਕਿਹੜਾ ਪਿੰਡ ਆਪਣਾ?
ਚਮਾਰੂ ਪਿੰਡ ਹੈ ਜੀ।
ਵੀਰ ਜੀ, ਕੀ ਹਾਲਾਤ ਨੇ, ਸਾਰੀ ਡਿਟੇਲ ਚ ਦੱਸੋ।
ਹਾਲਾਤ ਬਹੁਤ ਮਾੜੇ ਨੇ। ਕੋਈ ਕਹਿੰਦਾ ਜਿੱਦਾਂ ਇਹਨਾਂ ਦੇ ਐਮਐਲਏ ਗਏ, ਕਹਿੰਦੇ ਸਾਡਾ ਐਮਐਲਏ ਆਏ ਆ, ਡੀਸੀ ਆਏ, ਕੋਈ ਇੱਥੇ ਤੱਕ ਕੋਈ ਨਹੀਂ ਆਇਆ। ਇਹ ਸਾਰੀ ਸਰਕਾਰ ਦੀ ਰਣਨੀਤੀਆਂ ਕਾਰਨ ਹੋ ਰਿਹਾ। ਜੇ ਆਪਾਂ ਉੱਥੋਂ ਪਾਣੀ ਹੁਣ ਛੱਡਦੇ ਆ, ਪਹਿਲਾਂ ਵੀ ਛੱਡ ਸਕਦੇ ਆ, ਹੁਣ ਮਾਰਨੇ ਨੂੰ ਸਾਨੂੰ ਪਾਣੀ ਛੱਡ ਦਿੰਦੇ ਆ ਤੇ ਸਰਕਾਰ ਦਾ ਕੋਈ ਨੁਮਾਇੰਦਾ ਨਹੀਂ। ਐਮਐਲਏ ਉੱਥੇ ਆਉਂਦਾ ਹੈ, ਫੋਟੋਆਂ ਖਿਚਾਉਂਦਾ ਹੈ, ਵੀਡੀਓ ਬਣਾਉਂਦਾ, ਚਲੇ ਜਾਂਦਾ ਹੈ।
ਕਿਹੜਾ ਹਲਕਾ ਪੈਂਦਾ ਹੈ?
ਇਹ ਹਲਕਾ ਘਨੌਰ ਤੋਂ ਪੈਂਦਾ ਜੀ।
ਜੀ।
ਹਾਂਜੀ।
ਤੇ ਗੁਰਦੀਪ ਬਾਈ ਜੀ, ਕਿੰਨੀ ਕੁ ਫਸਲ ਦਾ ਤੇ ਕਿੰਨੇ ਕੁ ਪਿੰਡਾਂ 'ਚ ਮਾਰ ਪਈ ਹੈ?
ਦੇਖੋ, ਇਹ 20-21 ਪਿੰਡ ਹੈ ਸਾਡੇ ਇਸ ਇਲਾਕੇ ਦੇ, ਸਾਰਿਆਂ ਨੂੰ ਮਾਰ ਹੈ। ਇਹ ਹੁਣ ਗੋਬ ਚ ਆਈ ਵੀ ਸੀ, ਇਹਦੇ 'ਚ ਪਾਣੀ ਵੜ ਗਿਆ, ਇੱਕ ਦਾਣਾ ਨਹੀਂ ਇਹਦੇ ਤੋਂ ਨਿਕਲਣਾ, ਸਾਰਾ ਫੜਾ ਹੀ ਨਿਕਲਣਾ ਇਹਦੇ ਵਿੱਚੋਂ।
ਬਹੁਤ ਨੁਕਸਾਨ।
ਬਹੁਤ ਨੁਕਸਾਨ ਹੈ ਜੀ।
ਕੋਈ ਮੁਆਵਜ਼ਾ ਮਿਲਦਾ?
ਮੁਆਵਜ਼ਾ ਕੁਝ ਨਹੀਂ ਮਿਲਦਾ ਜੀ, ਕੋਈ ਮੁਆਵਜ਼ਾ ਨਹੀਂ ਮਿਲਦਾ।
ਪ੍ਰਸ਼ਾਸਨ ਦੀ ਨਾਕਾਮੀ ਕਿਵੇਂ ਦੇਖਦੇ ਹੋ?
ਨਾਕਾਮੀ, ਬਹੁਤ ਨਾਕਾਮੀ ਹੈ ਜੀ। ਅੱਜ ਤੱਕ ਕੋਈ ਨਹੀਂ, ਹੁਣ ਤੱਕ ਨਹੀਂ ਆਂਦਾ ਜੀ ਕੋਈ ਵੀ। ਹੁਣ ਦੇਖੋ, ਸਾਰੀ ਰਾਤ ਸਾਡਾ ਪਾਣੀ ਚੜ੍ਹਨਾ ਹੈ, ਸਵੇਰੇ ਤੱਕ ਤੁਸੀਂ ਆ ਕੇ ਦੇਖ ਲਓ, ਤੁਹਾਨੂੰ ਆਉਣ ਨੂੰ ਜਗ੍ਹਾ ਨਹੀਂ ਮਿਲਣੀ ਇੱਥੇ। ਬਹੁਤ ਬੁਰਾ ਹਾਲ ਹੋਣਾ ਸਾਡਾ। ਜਿਹੜਾ ਪਾਣੀ
ਮਾਹੌਲ ਕਿਵੇਂ ਹੈ ਜੀ ਪਿੰਡਾਂ ਦੇ ਵਿੱਚ?
ਡਰ ਹੈ?
ਕੋਈ ਡਰ ਨਹੀਂ ਜੀ। ਅੱਛਾ, ਡਰ ਹੈਗਾ ਸਾਨੂੰ ਪਾਣੀ ਦਾ। ਸਾਡੇ ਹੁਣ ਪਾਣੀ ਸਾਡੀ ਰੋਡ ਜਾ ਰਹੀ ਹੈ, ਇਸ ਰੋਡ ਨੂੰ ਚਲਿਆ ਗਿਆ ਤਾਂ ਸਾਰੇ ਪਿੰਡ 'ਚ ਪਾਣੀ ਵੜ ਜਾਊਗਾ ਸਾਡਾ। ਹਾਂਜੀ, ਬਹੁਤ ਬੁਰਾ ਹਾਲ ਹੈ ਜੀ।
ਨੁਕਸਾਨ ਕੀ ਕੀ ਹੁੰਦਾ ਹੈ?
ਨੁਕਸਾਨ ਜੀ ਸਾਰੇ ਕਣਕਾਂ ਦਾ, ਸਾਰੀ ਸੜਕਾਂ ਦਾ ਪਹਿਲਾਂ ਹੀ ਨੁਕਸਾਨ ਹੈ। ਅੱਜ 3-4 ਸਾਲ ਹੋ ਗਏ ਸਰਕਾਰ ਨੂੰ, 3 ਸਾਲ ਹੋ ਗਏ, ਇੱਕ ਵੀ ਸੜਕ ਦਾ ਕੋਈ ਵੀ ਸੜਕ ਨਹੀਂ ਬਣਾਈ, ਕੋਈ ਕੁਝ ਨਹੀਂ। ਸਾਡੀ ਸਾਰੀ ਸੜਕਾਂ, ਜਦੋਂ ਉੱਥੇ ਧਰਨਾ ਲੱਗਿਆ ਸੀ ਸ਼ੰਭੂ, ਉਦੋਂ ਸਾਰੀ ਟ੍ਰੈਫਿਕ ਇੱਥੋਂ ਗਈ ਹੈ, ਸਾਰੀ ਸਾਰੀ ਸੜਕਾਂ ਖਤਮ ਕਰ ਦਿੱਤੀਆਂ ਉਹਨਾਂ ਨੇ।
ਮਨਦੀਪ ਸਿੰਘ ਹੈ ਜੀ।
ਮਨਦੀਪ ਜੀ, ਕਿਸ ਤਰ੍ਹਾਂ ਦੇ ਹਾਲਾਤ ਨੇ?
ਗੱਲ ਇਦਾਂ ਜੀ, ਇਹ ਘੱਗਰ ਦਾ ਜੀ ਮਤਲਬ ਅੱਜ ਦਾ ਨਹੀਂ ਹੈਗਾ, ਮਤਲਬ ਮੇਰੀ ਵੀ ਉਮਰ 40 ਸਾਲ ਹੋ ਗਈ, ਮਤਲਬ 40 ਸਾਲ ਤੋਂ ਅਸੀਂ ਇਹਦਾ ਨੁਕਸਾਨ ਭੋਗ ਰਹੇ ਹਾਂ ਜੀ। ਇਹਦੇ ਬੰਦ ਟੁੱਟ ਜਾਂਦੇ ਨੇ ਜੀ। ਜੇ ਬੰਦ ਅਸੀਂ ਲਾਉਂਦੇ ਹਾਂ, ਮਤਲਬ ਜੇ ਸਰਕਾਰ ਲਾਵੇ, ਪੱਥਰ ਪੁੱਥਰ ਵਗੈਰਾ ਲਾਵੇ ਵਧੀਆ ਤਰੀਕੇ ਨਾਲ, ਤਾਂ ਮਤਲਬ ਬੰਦ ਦੀ ਮਜ਼ਬੂਤੀ ਹੁੰਦੀ ਹੈ ਜੀ। ਅਸੀਂ ਲਾਉਂਦੇ ਹਾਂ ਕਿਸੇ ਤਰੀਕੇ ਨਾਲ, ਉਹ ਅਗਲੇ ਸਾਲ ਫੇਰ ਟੁੱਟ ਜਾਂਦਾ ਜੀ। ਠੀਕ ਹੈ, ਹੁਣ ਤੁਸੀਂ ਦੇਖ ਸਕਦੇ ਹੋ, ਮਤਲਬ ਟੋਟਲੀ ਸਾਡੀ ਫਸਲਾਂ 23 ਚ ਨੁਕਸਾਨ ਹੋਈ ਸੀ, 23 ਚ ਸਾਨੂੰ ਕੋਈ ਮੁਆਵਜ਼ਾ ਨਹੀਂ ਮਿਲਿਆ। ਹੁਣ ਫੇਰ ਸਾਡੀ ਟੋਟਲੀ ਫਸਲ ਨੁਕਸਾਨ ਹੈ ਜੀ। ਸਾਨੂੰ ਮਤਲਬ ਐ ਲਾਓ ਜੀ, ਅਸੀਂ ਜੇਬ ਤੋਂ 30-30 ਹਜ਼ਾਰ ਰੁਪਇਆ ਲਾ ਕੇ ਆਪਣੀ ਫਸਲ ਤੇ, ਮਤਲਬ ਉਹਦਾ ਜ਼ੀਰੋ ਰਿਜ਼ਲਟ ਹੈ ਜੀ, ਕੁਝ ਨਹੀਂ ਸਾਨੂੰ ਮਿਲਣਾ। ਉਸ ਤੋਂ ਬਾਅਦ ਚਲੋ ਫਸਲ ਦਾ ਵੀ ਨੁਕਸਾਨ ਅਸੀਂ ਝੱਲ ਲਾਂਗੇ, ਕੋਈ ਗੱਲ ਨਹੀਂ ਜੀ। ਬਾਕੀ ਜਿਹੜਾ ਘਰਾਂ ਦਾ ਨੁਕਸਾਨ ਹੈ ਜੀ ਸਾਡੇ, ਮਤਲਬ ਗਰੀਬ ਬੰਦੇ ਨੇ ਨਾ, ਅਨਾਜ ਦਾ ਹੋ ਗਿਆ ਜੀ, ਡੰਗਰ ਦਾ, ਵੱਛੇ ਦਾ ਹੋ ਗਿਆ ਜੀ। ਮਤਲਬ ਤਕਰੀਬਨ ਮਤਲਬ ਸਾਡਾ ਪਿੰਡ ਤਾਂ ਜੀ ਇੱਕ ਨੂੰ ਲਾਓ ਜੀ ਤਲਾਬ 'ਚ ਬੈਠਾ। ਠੀਕ ਹੈ ਜੀ, ਇੱਕ ਤਲਾਬ ਬਣਿਆ ਵਾ ਜੀ ਇਹ ਤਾਂ, ਮਤਲਬ ਸਾਨੂੰ ਤਾਂ ਆਦਤ ਪੈ ਗਈ ਇਸ ਚੀਜ਼ ਦੀ। ਠੀਕ ਹੈ।
ਵੀ ਹਰ ਸਾਲ ਇਹੀ ਹੋਣਾ?
ਹਰ ਸਾਲ ਇਹੀ ਹੋਣਾ ਜੀ, ਔਰ ਹੋ ਵੀ ਰਿਹਾ ਜੀ, ਕੋਈ ਇਸ ਦਾ ਬੁਰਾਈ ਨਹੀਂ ਹੈਗਾ।
ਉਮੀਦ ਹੈ ਸਰਕਾਰਾਂ ਤੋਂ?
ਕੋਈ ਉਮੀਦ ਨਹੀਂ ਹੈਗੀ ਜੀ। ਅਸੀਂ ਤਾਂ ਪਿੰਡ ਲੈਵਲ ਤੋਂ ਜਿਹੜਾ ਮਾੜਾ ਮੋਟਾ ਹੁੰਦਾ ਅਸੀਂ ਕਰ ਲੈਂਦੇ ਹਾਂ। ਪਿਛਲੇ ਸਾਲ ਵੀ ਅਸੀਂ ਆਪਣੇ ਟਰੈਕਟਰ ਟਰਾਲੀਆਂ ਨਾਲ ਬੰਦ ਲਾਏ ਸੀ, ਉਹ ਸਾਰੇ ਬੰਦ ਟੁੱਟ ਗਏ ਸਾਡੇ ਦੁਬਾਰੇ ਫਿਰ। ਪਿੱਛੇ ਤੋਂ ਪਾਣੀ ਪਤਾ ਨਹੀਂ ਕਿੱਦਾਂ ਆਉਂਦਾ, ਕਿਹੜੇ ਤਰੀਕੇ ਨਾਲ ਆਉਂਦਾ, ਸਾਨੂੰ ਤਾਂ ਇਹ ਨਹੀਂ ਪਤਾ ਲੱਗਦਾ ਜੀ। ਪਿੱਛੇ ਇਹਨਾਂ ਨੇ ਡੈਮ ਬਣਾਏ ਹੋਏ ਆ, ਉਹ ਡੈਮ ਕਾਹਦੇ ਵਾਸਤੇ ਬਣਾਏ ਹੋਏ ਆ? ਪਾਣੀ ਨੂੰ ਰੋਕਣ ਵਾਸਤੇ ਬਣਾਏ ਹੋਏ ਆ। ਇਹ ਉਲਟਾ ਉਹਨੂੰ ਛੱਡ ਦਿੰਦੇ ਆ ਜੀ।
ਸਾਡਾ ਇੱਥੇ ਨੁਕਸਾਨ ਹੁੰਦਾ ਜੀ।
ਤੁਹਾਨੂੰ ਲੱਗਦਾ ਵੀ ਪ੍ਰਸ਼ਾਸਨ ਵੱਲੋਂ ਜੇ ਇਹਦੀ ਤਿਆਰੀਆਂ ਪਹਿਲਾਂ ਕੀਤੀਆਂ ਹੁੰਦੀਆਂ ਤਾਂ ਇਹ ਹਾਲਾਤ ਨਾ ਬਣਦੇ?
ਬਿਲਕੁਲ ਜੀ, ਮਤਲਬ ਇੰਨਾ ਨੁਕਸਾਨ ਨਹੀਂ ਹੋਏਦਾ ਜੀ ਜੇ ਮਤਲਬ ਘੱਗਰ ਦੀ ਮਾੜੀ ਮੋਟੀ ਸਫਾਈ ਹੋਈ ਹੁੰਦੀ, ਜਿੱਦਾਂ ਸਾਡੇ ਐਮਐਲਏ ਕਹਿੰਦੇ ਸੀ ਵੀ ਹਾਂ ਇਹਦੀ ਸਫਾਈ ਹੋਣੀ ਚਾਹੀਦੀ 2000 ਮਤਲਬ ਪਹਿਲਾਂ 2-4 ਮਹੀਨੇ ਪਹਿਲਾਂ ਵੀ ਇਹਦੀ ਮਾੜੀ ਮੋਟੀ ਵਿੱਚੋਂ ਮਿੱਟੀ ਕੱਢਦੇ ਹਨਾ, ਤੋ ਮਤਲਬ ਕੁਛ ਨਾ ਕੁਛ ਹੋ ਜਾਂਦਾ ਜੀ, ਮਸਲਾ ਹੱਲ ਹੁੰਦਾ, ਇਹ ਨੁਕਸਾਨ ਨਹੀਂ ਹੋਏਦਾ ਜੀ ਇੰਨਾ। ਹੁਣ ਮਤਲਬ ਪਾਣੀ ਨੂੰ ਜਾਣ ਵਾਸਤੇ ਜਗ੍ਹਾ ਨਹੀਂ ਹੈਗੀ ਜੀ, ਪਾਣੀ ਤਾਂ ਆਪਣੇ ਆਪ ਬਾਹਰ ਆਉਣਾ ਜੀ। ਇਹ ਖਵਾਜਾ ਜੀ, ਇਹ ਖਵਾਜੇ ਨੂੰ ਕੌਣ ਰੋਕ ਸਕਦਾ? ਕੋਈ ਨਹੀਂ ਰੋਕ ਸਕਦਾ ਜੀ, ਠੀਕ ਹੈ।
ਕਪਤਾਨ ਸਿੰਘ ਹੈ ਜੀ, ਅਸੀਂ ਪਿੰਡ ਦੇ ਸੇਵਾਦਾਰ ਹਾਂ ਜੀ।
ਜੀ।
ਪਹਿਲਾਂ ਤਾਂ ਅਸੀਂ ਤੁਹਾਡੇ ਚੈਨਲ ਦਾ ਆਉਣ ਤੇ ਇੱਥੇ ਸਾਡੇ ਪਿੰਡ ਪਹੁੰਚਣ ਤੇ ਇੰਨੇ ਹੜ੍ਹ 'ਚ ਧੰਨਵਾਦ ਕਰਦੇ ਹਾਂ ਜੀ।
ਸਰਪੰਚ ਸਾਹਿਬ, ਕਿਹੋ ਜਿਹੇ ਹਾਲਾਤ ਨੇ ਜੀ?
ਹਾਲਾਤ ਤਾਂ ਸਾਨੂੰ ਤਾਂ ਆਦਤ ਪੈ ਗਈ ਜੀ ਬਜ਼ੁਰਗਾਂ ਤੋਂ ਸਹਿਣ ਦੀ ਜੀ ਹੜ੍ਹ ਦੀ, ਅਸੀਂ ਤਾਂ ਕੁਝ ਨਹੀਂ ਕਹਿ ਸਕਦੇ ਜੀ।
ਮੈਨੂੰ ਨਾ ਲਿਓ ਵਿੱਚ ਜੀ।
ਹਾਂਜੀ, ਜਿਹੜਾ ਨੁਕਸਾਨ ਹੈ ਜੀ, ਫਸਲਾਂ ਤੁਸੀਂ ਦੇਖ ਰਹੇ ਹੋ ਹੁਣ ਦਾ, ਇਸ ਤੋਂ ਪਹਿਲਾਂ ਸਾਨੂੰ ਬੀਜ ਮਾੜੇ ਮਿਲ ਗਏ ਜੀ। ਸਾਡੇ ਪਿੰਡ ਅੱਧੇ ਜ਼ਿਮੀਂਦਾਰ ਫਸਲ ਵਾਹ ਕੇ ਦੁਬਾਰੇ ਜੀਰੀ ਲਾਈ ਸੀ, ਹੁਣ ਤੁਹਾਡੇ ਦੁਬਾਰੇ ਫੇਰ ਮਰ ਜਾਣੀ ਹੈ ਜੀ।
ਸਰਪੰਚ ਸਾਹਿਬ, ਕੀ ਲੱਗਦਾ ਤੁਸੀਂ ਪਿੰਡ ਦੇ ਸਰਪੰਚ ਹੋ, ਕਦੇ ਪ੍ਰਸ਼ਾਸਨ ਲਵੇ, ਸਰਕਾਰ ਲਵੇ ਕੋਈ ਪੱਖ ਰੱਖਿਆ ਵੀ ਜੀ ਮਦਦ ਕਰੋ ਆ ਕੇ ਹੜ੍ਹ ਆਉਣੇ ਨੇ?
ਪੱਖ ਤਾਂ ਹਰ ਸਾਲ ਰੱਖਦੇ ਆ ਜੀ, ਪਾਰਟੀਆਂ ਤੋਂ ਉੱਪਰ ਉੱਠ ਕੇ ਸਾਰੇ ਲੋਕ ਇਕੱਠੇ ਹੋ ਕੇ ਪੱਖ ਰੱਖਦੇ ਆ ਜੀ।
ਹਾਂ
ਆ ਬੰਦ ਪਿੱਛੇ ਵੀ ਪੱਖ ਰੱਖਿਆ, ਡੀਸੀ ਸਾਹਿਬ ਵੀ ਮੌਕਾ ਦੇ ਗਏ ਜੀ।
ਹਾਂ।
ਉਹ ਇਹ ਬੰਦ ਜਿਹੜਾ ਲਾਇਆ ਸੀ ਲੋਕ ਜ਼ਿਮੀਂਦਾਰਾਂ ਨੇ ਆਪਣੀ ਫਸਲ ਬਚਾਉਣ ਵਾਸਤੇ ਲਾਇਆ ਹੋਇਆ ਜੀ। ਇਹ ਜਿਹੜਾ ਮੇਨ ਸਰਕਾਰੀ ਬੰਦ ਆ ਪਰਲੇ ਪਾਸੇ ਆ ਜੀ। ਇਹ ਬੰਦ ਟੁੱਟ ਜਾਂਦਾ ਜੀ, ਜਦੋਂ ਟੁੱਟ ਗਿਆ, ਜਦੋਂ ਉਹਨੂੰ ਲਾਉਣ ਦਾ ਟਾਈਮ ਆਇਆ ਜੀ, ਡੀਸੀ ਸਾਹਿਬ ਵੀ ਆਏ, ਐਮਐਲਏ ਸਾਹਿਬ ਵੀ ਆਏ ਜੀ, ਉੱਥੇ ਮੌਕਾ ਵੀ ਦੇਖਿਆ ਜੀ, ਅਸੀਂ ਨਾਲ ਸੀ। ਉਹ ਜਿਹੜਾ ਬੰਦ ਟੁੱਟਿਆ ਜੀ, ਉਹ ਕਿਸੇ ਦੀ ਪ੍ਰਾਈਵੇਟ ਪ੍ਰਾਪਰਟੀ ਹੈ ਜੀ, ਆਪਣੀ ਪਰਸਨਲ। ਉਹ ਕਹਿੰਦਾ ਮੈਂ ਇੱਥੇ ਬੰਦ ਨਹੀਂ ਲੰਘਣ ਦੇਣਾ ਜੀ, ਉਹ ਐ ਹੀ ਰਹਿ ਗਿਆ ਜੀ।
ਤੇ ਹੁਣ ਇਹ ਜਿਹੜਾ ਪਾਣੀ ਆ ਰਿਹਾ ਘੱਗਰ ਦੇ ਉੱਪਰ ਦੀ ਆ ਰਿਹਾ?
ਇਹ ਬੰਦ ਟੁੱਟ ਗਿਆ ਜੀ, ਘੱਗਰ ਓਵਰ, ਘੱਗਰ ਦਾ ਜਿਹੜਾ ਗੈਪ ਹੈ ਜੀ ਉਹ ਛੋਟਾ ਹੋ ਗਿਆ ਜੀ ਹੁਣ, ਪਹਿਲਾਂ ਚੌੜਾ ਸੀ ਜੀ ਇਹ।
ਕਹਿੰਦੇ ਮਾਈਨਿੰਗ ਵੀ ਬਹੁਤ ਹੁੰਦੀ ਸੀ, ਉਹਦੇ ਕਰਕੇ ਵੀ ਧਰਤੀ
ਪਹਿਲਾਂ ਮਾਈਨਿੰਗ ਤਾਂ ਪਹਿਲਾਂ ਹੁੰਦੀ, ਉਦੋਂ ਰੇਤ ਹੁੰਦਾ ਸੀ ਇੱਥੇ ਜੀ,
ਹੁਣ ਖਾਲੀ ਕਰ।
ਹੁਣ ਤਾਂ ਰੇਤ ਹੈ ਹੀ ਨਹੀਂ ਜੀ ਇੱਥੇ, ਇੱਥੇ ਤਾਂ ਮਿੱਟੀ ਨਹੀਂ ਹੈਗੀ ਜੀ। ਬਾਕੀ ਜੇ ਇੱਕ ਉਹਦੀ ਸਫਾਈ ਹੋ ਜਾਂਦੀ ਜਾਂ ਮੋੜ ਮੋੜ ਨਿਕਲ ਜਾਂਦੇ ਘੱਗਰ ਦੇ ਜੀ, ਫੇਰ ਫਾਇਦਾ ਹੋ ਜਾਂਦਾ ਜੀ। ਇੱਕ ਇਹ ਸਾਡੇ ਉਰੇ ਮਾਰ ਜਾਂ ਤਾਂ ਪੈਂਦੀ ਹੈ ਜੀ, ਇੱਕ ਚੰਡੀਗੜ੍ਹ ਤੋਂ ਗੰਦਾ ਨਾਲਾ ਆਉਂਦਾ ਜੀ, ਇੱਕ ਇਹ ਘੱਗਰ ਹੋ ਗਈ, ਇਹ ਸਾਡੇ ਇੱਥੇ ਸਟੋਰ ਹੋ ਜਾਂਦਾ ਜੀ ਪਾਣੀ। ਅੱਗੇ ਆ ਗਈ ਨਹਿਰ ਜੀ, ਘਨੌਰ ਵਾਲੀ ਭਾਖੜਾ ਨਹਿਰ ਜੀ, ਉੱਥੇ ਜਿਹੜਾ ਪਾਣੀ ਜਾਂਦਾ ਦੋਵੇਂ ਦਰਿਆਵਾਂ ਦਾ ਇਕੱਠਾ ਹੋ ਕੇ ਫੇਰ ਨਿਕਲਦਾ ਜੀ, ਤਾਂ ਕਰਕੇ ਤੇ ਓਵਰਫਲੋ ਹੋ ਜਾਂਦਾ ਜੀ। ਜਿਹੜੇ ਸਾਡੇ ਇੱਥੇ ਘਰ ਨੇ ਲੋਕਾਂ ਦੇ ਛੱਤਾਂ ਤੇ ਪਾਣੀ ਲੱਗ ਜਾਂਦਾ ਜੀ। ਅਸੀਂ ਪਿੰਡ ਦੇ ਸੇਵਾਦਾਰ ਹੋਣ ਦੇ ਨਾਤੇ ਮੇਰਾ ਖਿਆਲ 200 ਘਰ ਦੇ ਫਾਰਮ ਭਰੇ ਆ ਜੀ ਵੀ ਚਲੋ ਕਿਸੇ ਨੂੰ ਮੁਆਵਜ਼ਾ ਮਿਲ ਜੇ ਜੀ।
ਪਰ ਮਿਲਿਆ ਨਹੀਂ।
ਅਜੇ ਤੱਕ ਤਾਂ ਮਿਲਿਆ ਨਹੀਂ ਜੀ, ਤੇੜਾ ਪੈ ਗਿਆ ਜੀ।
ਮੁੰਡਾ ਜੀ ਮਰ ਗਿਆ ਕਹਿੰਦੇ, ਮੁੰਡਾ ਮਰ ਗਿਆ, ਡੁੱਬ ਗਿਆ ਉਹ।
ਇੱਕ ਇਹ ਹੁਣ ਥੋੜ੍ਹੇ ਦਿਨ ਪਹਿਲਾਂ ਸਾਡੇ ਇੱਕ ਪਿੰਡ ਦੇ ਨੌਜਵਾਨ ਮੁੰਡਾ ਜੀ ਅੰਬਾਲੇ ਦਿਹਾੜੀ ਤੇ ਜਾਂਦਾ ਸੀ, ਆਉਂਦਾ ਹੋਇਆ ਅਸੀਂ ਸਾਡੇ ਅੱਖਾਂ ਦੇ ਸਾਹਮਣੇ ਜੀ, ਅਸੀਂ ਉਹਨੂੰ ਕੱਢਦੇ ਹੀ ਮਰ ਗਏ ਜੀ, ਉੱਥੇ ਧੀਸਲ ਕੇ ਸਲਿੱਪ ਕਰਕੇ ਗਿਰ ਗਿਆ ਜੀ, ਉਹਦੀ ਡੈਥ ਹਫ਼ਤਾ ਹੋ ਗਿਆ ਜੀ।
ਕਦੋਂ ਦੀ ਗੱਲ ਹੈ?